ਸਾਧ ਸੰਗਤ, ਅੱਜ ਵੀ ਸੱਚਖੰਡ ਸ੍ਰੀ darbarsahib ਜਾਂਦੇ ਹੋ, ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਜਿਹਨੇ ਜਿਹਨੇ ਸਿਮਰਿਆ, ਉੱਥੇ ਪ੍ਰਤੱਖ ਰੂਪ ਵਿੱਚ ਖੇਡ ਵਰਤੀ ਹੈ। ਲਿਖ ਕੇ ਪਾਤਸ਼ਾਹ ਨੇ ਦਿੱਤਾ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ। ਹੇ ਗੁਰੂ ਰਾਮਦਾਸ, ਤੇਰੇ ਘਰ ਦਾ ਕੋਈ ਅੰਤ ਪਾਰਾਵਾਰ ਨਹੀਂ। ਰੱਬ ਵਿੱਚ ਤੇ ਗੁਰੂ ਵਿੱਚ ਭੇਦ ਨਹੀਂ ਹੈ। ਤਾਈਓ ਭੱਟ ਸਾਹਿਬਾਨਾਂ ਕਿਹਾ, ਮਨ ਵਿੱਚ ਕਹਿ ਧੰਨ ਗੁਰੂ ਰਾਮਦਾਸ, ਤੇਰੇ ਚਿੱਤ ਵਿੱਚੋਂ ਵਿਕਾਰ ਖਤਮ ਹੋ ਜਾਣਗੇ। ਜੇ ਕਿਸੇ ਦੇ ਮਨ ਵਿੱਚ ਮੈਲੀਆਂ ਵਿਚਾਰਾਂ ਪੈਦਾ ਹੁੰਦੀਆਂ ਨੇ, ਕਿਸੇ ਦੇ ਮਨ ਵਿੱਚ ਇਹ ਪੈਦਾ ਹੁੰਦਾ ਵੀ ਉਹਦਾ ਪੈਸਾ ਮਾਰ ਲਾਂ, ਬੇਈਮਾਨੀ ਕਰ ਲਾਂ, ਮਨ 'ਚ ਕੋਈ ਮੈਲੀ ਵਿਚਾਰ ਪੈਦਾ ਹੋਈ ਵਿਕਾਰਾਂ ਦੀ, ਮਨ ਵਿੱਚ ਕੋਈ ਕਹਿਣ ਲੱਗ ਜਾਏ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਉਹਦੇ ਮਨ ਦੀ ਮੈਲ ਉਤਰ ਜਾਏਗੀ। ਜੇ ਕਿਸੇ ਦੇ ਚਿੱਤ ਵਿੱਚ ਆ ਜਾਏ ਘਰ ਵਿੱਚ ਗਰੀਬੀ ਬਹੁਤ ਹੈ, ਦਲਿੱਦਰ ਬਹੁਤ ਹੈ, ਕੀਤਾ ਹੋਇਆ ਕੰਮ ਬਰਕਤਾਂ ਨਹੀਂ ਪੈ ਰਹੀਆਂ, ਘਰ ਵਿੱਚ ਦਲਿੱਦਰ ਗਰੀਬੀ ਖਤਮ ਨਹੀਂ ਹੋ ਰਹੀ, ਉੱਠਦਿਆਂ ਬਹਿੰਦਿਆਂ ਜਪਣਾ ਸ਼ੁਰੂ ਕਰ ਧੰਨ ਗੁਰੂ ਰਾਮਦਾਸ, ਤੇਰੇ ਘਰ ਵਿੱਚੋਂ ਦਲਿੱਦਰ ਮੁੱਕ ਸਕਦਾ ਹੈ। ਜੇ ਕਿਸੇ ਦੀ ਸੁਰਤ ਨਹੀਂ ਜੁੜਦੀ ਭਗਤੀ ਵਿੱਚ, ਨਾਮ ਸਿਮਰਨ ਤੇ ਬਹਿਣ ਲੱਗਿਆਂ, ਨਿਤਨੇਮ ਕਰਨ ਲੱਗਿਆਂ, ਸਿੱਖ ਪਹਿਲਾਂ ਜਪੇ ਚਿੱਤ ਜੋੜ ਕੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਜਿਹਦੀ ਸੁਰਤ ਨਹੀਂ ਜੁੜਦੀ ਉਹਦੀ ਸੁਰਤ ਜੁੜਨ ਲੱਗ ਜਾਏਗੀ। ਇਹ ਲਿਖ ਕੇ ਦਿੱਤਾ ਪਾਤਸ਼ਾਹ ਨੇ ਬਾਣੀ 'ਚ। ਹੇ ਗੁਰੂ ਰਾਮਦਾਸ, ਜਿਹਦੀ ਸੁਰਤ ਰੱਬ ਨਾਲ ਨਹੀਂ ਜੁੜਦੀ, ਜੇ ਤੇਰਾ ਧਿਆਨ ਧਰ ਕੇ ਜਪ ਲੈ, ਉਹ ਪਰਮ ਪਦਵੀ ਪ੍ਰਾਪਤ ਕਰ ਜਾਂਦਾ। ਗੁਰੂ ਰਾਮਦਾਸ ਦਾ ਨਾਮ ਪਾਰਸ ਹੈ। ਪਾਰਸ ਨਾਲ ਕੋਈ ਵੀ ਅੱਠ ਧਾਤਾਂ ਦਾ ਲੋਹਾ ਛੂਹ ਜਾਏ, ਉਹ ਸੋਨਾ ਹੋ ਜਾਂਦਾ। ਧੰਨ ਗੁਰੂ ਰਾਮਦਾਸ ਕੋਈ ਜਪਣ ਲੱਗ ਜਾਏ ਸੱਜਣੋ, ਉਹ ਪਰਮ ਪਦਵੀ ਪ੍ਰਾਪਤ ਕਰ ਲੈਂਦਾ। ਇੰਨੀ ਵੱਡੀ ਦਾਤ ਉਸ ਦਰ ਤੋਂ ਮਿਲਦੀ ਹੈ। ਇੱਕ ਛੋਟੀ ਜਿਹੀ ਗੱਲ ਮੈਂ ਤੁਹਾਡੇ ਸਮਕਸ਼ ਰੱਖਾਂ, ਧਿਆਨ ਨਾਲ ਸੁਣਿਓ। ਮੈਂ ਸ਼ਾਇਦ ਪਿਛਲੇ ਤੋਂ ਪਿਛਲੇ ਸਾਲ ਵੀ ਇੱਥੇ ਗੱਲ ਸੁਣਾਈ। ਜਦੋਂ ਤੁਸੀਂ ਦਿੱਲੀ ਤੋਂ ਆਓਗੇ ਨਾ, ਅੱਗੇ ਇੱਕ ਕਰਨਾਲ ਬਾਈਪਾਸ ਆਉਂਦਾ, ਜਿੱਥੋਂ ਦਿੱਲੀ ਖਤਮ ਹੁੰਦੀ ਹੈ ਤੇ ਕਰਨਾਲ ਵੱਲ ਨੂੰ ਰੋਡ ਸ਼ੁਰੂ ਹੁੰਦਾ ਹੈ। ਉਸ ਚੌਂਕ ਵਿੱਚ ਇੱਕ ਸਰਦਾਰ ਜੀ ਨੇ ਲਾਈਟਾਂ ਤੇ ਗੱਡੀ ਰੋਕੀ। ਜਦੋਂ ਗੱਡੀ ਰੁਕੀ, ਲਾਈਟ ਹੋਈ ਸੀ ਰੈੱਡ ਲਾਈਟ, ਗੱਡੀ ਰੋਕੀ ਤੇ ਦੋ ਭਿਖਾਰੀ ਭੀਖ ਮੰਗਣ ਵਾਲੇ ਛੋਟੇ ਛੋਟੇ ਬੱਚੇ, ਉਹਨੀ ਆ ਕੇ ਸ਼ੀਸ਼ਾ ਖੜਕਾਇਆ।
ਸਰਦਾਰ ਜੀ ਨੇ ਸ਼ੀਸ਼ਾ ਥੱਲੇ ਕੀਤਾ ਤੇ ਉਹ ਬੱਚਿਆਂ ਨੂੰ ਪੁੱਛਣ ਲੱਗ ਪਿਆ, ਕਹਿੰਦੇ ਉਹ ਤੁਸੀਂ ਪੜ੍ਹਦੇ ਨਹੀਂ? ਉਹਨੇ ਸਿਰ ਮਾਰਿਆ ਵੀ ਨਹੀਂ ਪੜ੍ਹਦੇ। ਕਹਿੰਦੇ ਤੁਹਾਡੇ ਮਾਂ ਪਿਓ? ਤਾਂ ਬੱਚੇ ਬੋਲੇ ਨਹੀਂ। ਫਿਰ ਸਰਦਾਰ ਜੀ ਪੁੱਛਦੇ ਰਹਿੰਦੇ ਕਿੱਥੇ ਹੋ? ਕਹਿੰਦੇ ਜੀ ਆਹ ਪੁਲ ਦੇ ਥੱਲੇ ਬ੍ਰਿਜ ਬਣਿਆ ਹੋਇਆ, ਆਹ ਪੁਲ ਦੇ ਥੱਲੇ ਰਹੀਦਾ। ਤੇ ਉਹ ਸਰਦਾਰ ਸਾਹਿਬ ਕਹਿੰਦੇ ਓਏ ਗੱਲ ਸੁਣੋ, ਇੱਥੇ ਤੁਸੀਂ ਭੀਖ ਮੰਗ ਮੰਗ ਕੇ ਰੋਟੀ ਕੱਪੜਾ ਤੁਹਾਨੂੰ ਮਿਲਦਾ ਹੈ। ਕਹਿੰਦੇ ਆਓ ਮੇਰੇ ਨਾਲ ਚੱਲੋ ਪੰਜਾਬ, ਤੁਹਾਨੂੰ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਅੰਮ੍ਰਿਤਸਰ ਛੱਡਦਾ, ਉੱਥੇ ਤਿੰਨੇ ਹੀ ਟਾਈਮ ਰੱਜ ਕੇ ਰੋਟੀ ਮਿਲਦੀ, ਭੀਖ ਨਹੀਂ ਮੰਗਣੀ ਪੈਣੀ। ਉਹ ਬੱਚਿਆਂ ਨੂੰ ਪ੍ਰੇਰਨ ਲੱਗ ਪਿਆ ਸਰਦਾਰ, ਕਹਿੰਦਾ ਆਓ ਮੇਰੇ ਨਾਲ ਗੱਡੀ 'ਚ ਬੈਠੋ। ਇੱਕ ਬੱਚਾ ਵਿੱਚੋਂ ਭੱਜ ਗਿਆ, ਇੱਕ ਬੱਚਾ ਸਾਧ ਸੰਗਤ ਨੌ ਦਸ ਸਾਲ ਦੀ, ਕੋਈ ਬਾਰਾਂ ਸਾਲ ਦੀ ਉਮਰ ਠਹਿਰੀ ਹੋਣੀ ਹੈ, ਚੰਗੀ ਸੁਰਤ ਸੰਭਾਲਣ ਵਾਲਾ ਬੱਚਾ ਹੈ। ਉਸ ਬੱਚੇ ਨੂੰ ਦਸ ਬਾਰਾਂ ਸਾਲ ਦੀ ਉਮਰ ਦੇ ਬੱਚੇ ਨੂੰ ਨਾਲ ਬਿਠਾ ਲਿਆ ਸਰਦਾਰ ਜੀ ਨੇ। ਜਦੋਂ ਨਾਲ ਬਿਠਾ ਲਿਆ ਨਾ, ਉਹ ਗੱਡੀ ਵਿੱਚ ਬਹਿ ਗਿਆ। ਸਰਦਾਰ ਸਾਹਿਬ ਦਿੱਲੀਓਂ ਉਹ ਬੱਚੇ ਨੂੰ ਲੈ ਆਏ, ਚਿੱਤ ਵਿੱਚ ਮਨ 'ਚ ਡਰ ਵੀ ਆਵੇ ਵੀ ਕੋਈ ਕਹਿ ਨਾ ਦਵੇ ਬੱਚਾ ਕਿਡਨੈਪ ਕਰ ਲਿਆ। ਰਸਤੇ ਵਿੱਚ ਗੱਡੀ ਰੋਕ ਕੇ ਸਰਦਾਰ ਜੀ ਨੇ ਪ੍ਰਸ਼ਾਦਾ ਵੀ ਛਕਾਇਆ ਢਾਬੇ ਤੇ। ਉਹ ਬੱਚੇ ਨੂੰ ਨਾਲ ਲੈ ਕੇ ਆਏ। ਚਿੱਤ ਵਿੱਚ ਆਇਆ ਰਸਤੇ 'ਚੋਂ ਇੱਕ ਕੱਪੜਿਆਂ ਦਾ ਸੂਟ ਵੀ ਕੋਈ ਲੈ ਕੇ ਦਿੱਤਾ, ਸ਼੍ਰੀ darbarsahib ਲਿਆ ਕੇ ਛੱਡਿਆ। ਇੱਕ ਗੱਲ ਕਹੀ ਵੀ ਆਹ ਰਸਤਾ ਸਿੱਧਾ darbarsahib ਜਾਂਦਾ, ਜਾ ਕੇ ਜੇ ਭੁੱਖ ਲੱਗੀ ਤਾਂ ਲੰਗਰ ਪੁੱਛ ਲਈ ਕਿੱਥੇ ਆ। ਉਹ ਬੱਚੇ ਨੂੰ ਲਾਹ ਦਿੱਤਾ, ਉਹ darbarsahib ਆ ਗਿਆ। ਉਹਨੇ ਆ ਕੇ ਪੁੱਛਿਆ ਵੀ ਲੰਗਰ ਕਿੱਥੇ ਹੈ? ਤਾਂ ਉਹਦੇ ਮੈਲੇ ਜਿਹੇ ਕੱਪੜੇ ਸੀ, ਉਹਨੂੰ ਪਰਕਰਮਾ 'ਚ ਕਿਹਨੇ ਜਾਣ ਦੇਣਾ ਸੀ। ਹੱਥ ਮੂੰਹ ਧੋਤਾ, ਉਹ ਲੰਗਰ ਵੱਲ ਦੇ ਪਾਸੇ ਚਲਾ ਗਿਆ। ਪੁੱਛਿਆ ਵੀ ਇੱਥੇ ਲੰਗਰ ਵਰਤਦਾ। ਜਦੋਂ ਲੰਗਰ ਹਾਲ ਵਿੱਚ ਗਿਆ, ਪਹਿਲਾਂ ਬਾਹਰ ਸੰਗਤ ਖੜੀ ਹੈ, ਥਾਲ ਮਿਲਦੇ ਨੇ, ਬਾਟੀ ਚਮਚਾ ਮਿਲਦਾ, ਲਾਈਨ ਵਿੱਚ ਲੱਗ ਕੇ ਉਹਨੇ ਥਾਲ ਲਿਆ। ਪਹਿਲੀ ਵਾਰ ਉਹਦੇ ਚਿੱਤ 'ਚ ਆਇਆ ਵੀ ਕੋਈ ਥਾਲ ਦੇ ਕੇ ਅਦਬ ਨਾਲ ਰੋਟੀ ਖਿਲਾਉਣ ਲੱਗਾ। ਜਦੋਂ ਗੁਰੂ ਲੰਗਰ ਵਿੱਚੋਂ ਵੜਿਆ ਤਾਂ ਸਾਧ ਸੰਗਤ ਦਰਵਾਜ਼ਾ ਖੁੱਲਿਆ, ਪੰਗਤਾਂ ਲੱਗੀਆਂ, ਉਹ ਵੀ ਪੰਗਤ ਵਿੱਚ ਬਹਿ ਗਿਆ। ਇੱਕ ਪਾਸੇ ਤਿੰਨ ਚਾਰ ਬੰਦੇ ਖਲੋਤੇ ਨੇ, ਅਜੇ ਪ੍ਰਸ਼ਾਦਾ ਦਾਲਾ ਵਰਤਾਇਆ ਜਾ ਰਿਹਾ ਹੈ। ਉਹਨਾਂ ਬੰਦਿਆਂ ਵਿੱਚ ਇੱਕ ਬਜ਼ੁਰਗ ਤੇ ਨਾਲ ਉਹ ਦੋ ਤਿੰਨ ਬੰਦੇ ਜਿੰਨੀ ਦੇਰ ਪ੍ਰਸ਼ਾਦਾ ਵਰਤਦੇ ਉੱਚੀ ਉੱਚੀ ਨਾਮ ਜਪਾਉਂਦੇ ਨੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਗੱਜ ਕੇ ਸਤ। ਉਹ ਜਿਹੜਾ ਭੀਖ ਮੰਗਣ ਵਾਲਾ ਬੱਚਾ ਨਾ, ਲੰਗਰ ਛਕਣ ਪੰਗਤ 'ਚ ਬੈਠਾ, ਉਹਦਾ ਧਿਆਨ ਉਹ ਬਜ਼ੁਰਗਾਂ ਵੱਲ, ਉਹ ਨਾਮ ਜਪਾਉਂਦੇ ਨਾਲ ਦੇ ਸਤਿਨਾਮ ਵਾਹਿਗੁਰੂ ਬੋਲਣ, ਉਹ ਬੱਚਾ ਵੀ ਬੋਲਣ ਲੱਗ ਪਿਆ। ਅੱਜ ਪਹਿਲੀ ਵਾਰ ਉਹ ਭੀਖ ਮੰਗਣ ਵਾਲੇ ਬੱਚੇ ਨੇ ਸਤਿਨਾਮ ਵਾਹਿਗੁਰੂ ਬੋਲਿਆ। ਉਹ ਤੋਂ ਬਾਅਦ ਉਹਨੇ ਸੰਗਤ ਵਿੱਚੋਂ ਸੇਵਾ ਕਰਨ ਲੱਗ ਪਿਆ, ਪ੍ਰਸ਼ਾਦਾ ਛਕ ਕੇ। ਚਿੱਤ ਵਿੱਚ ਆਇਆ ਮੈਂ ਵੀ ਨਾਮ ਜਪਾਉਣਾ।
ਦੂਜੇ ਤੀਜੇ ਦਿਨ ਜਾ ਕੇ ਉਹ ਬਜ਼ੁਰਗਾਂ ਕੋਲ ਖਲੋ ਗਿਆ। ਉਹ ਬਜ਼ੁਰਗ ਨੂੰ ਕਹਿੰਦਾ ਜੀ ਮੈਂ ਵੀ ਨਾਲ ਬੋਲਣਾ, ਉੱਚੀ ਉੱਚੀ ਉਹ ਵੀ ਬੋਲਣ ਲੱਗ ਪਿਆ ਸਤਿਨਾਮ ਵਾਹਿਗੁਰੂ। ਹੁਣ ਉਹ ਬਜ਼ੁਰਗ ਦੇ ਨਾਲ ਨਾਮ ਜਪਾਉਣ ਲੱਗ ਪਿਆ। ਇੱਕ ਦਿਨ ਲੰਘਿਆ, ਦੋ ਲੰਘੇ, ਦਸ ਦਿਨ ਲੰਘੇ, ਪੰਦਰਾਂ ਦਿਨ ਗੁਜ਼ਰੇ। ਹੁਣ ਉਹ ਬੱਚਾ ਬਹੁਤ ਸੁਰੀਲੀ ਆਵਾਜ਼ ਵਿੱਚ ਨਾਮ ਜਪਾਉਂਦਾ ਹੈ। ਜਿਹੜਾ ਭੀਖ ਮੰਗਣ ਵਾਲਾ ਸੀ, ਅੱਜ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵਿੱਚ ਪੰਗਤਾਂ ਨੂੰ ਜਪਾਉਣ ਲੱਗ ਪਿਆ, ਨਾਲ ਸੰਗਤਾਂ ਨੂੰ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ। ਉਸ ਬੱਚੇ ਦੀ ਆਵਾਜ਼ ਸੁਣ ਕੇ ਕਈਆਂ ਦਾ ਮਨ ਖੁਸ਼ ਹੋਣਾ। ਉਹਨੇ ਨਾਮ ਜਪਾਉਣਾ, ਨਾਲੇ ਲੰਗਰ ਵਿੱਚ ਲੰਗਰ ਵਰਤਾਉਣਾ, ਨਾਲੇ ਤਿੰਨੇ ਟਾਈਮ ਪ੍ਰਸ਼ਾਦਾ ਛਕਣਾ। ਭੀਖ ਮੰਗਣੀ ਉਹਨੂੰ ਭੁੱਲ ਗਈ। ਉਹਦਾ ਕੋਈ ਮਾਂ ਪਿਓ, ਕੋਈ ਘਰ ਬਾਹਰ ਨਹੀਂ ਸੀ। ਔਰ ਸਾਧ ਸੰਗਤ, ਇੱਕ ਦਿਨ ਉਸੇ ਬਜ਼ੁਰਗ ਨੇ ਪੁੱਛ ਲਿਆ, ਕਹਿੰਦਾ ਕਾਕੇ ਤੂੰ ਕਿੱਥੋਂ ਆਉਣਾ ਬਈ, ਕਾਕਾ ਤੂੰ ਕਿੱਥੋਂ ਆਉਣਾ? ਉਹਨੇ ਕਿਹਾ ਜੀ ਮੈਂ ਇੱਥੇ ਹੀ ਰਹਿਣਾ। ਕਹਿੰਦਾ ਤੇਰਾ ਕੋਈ ਮਾਂ ਪਿਓ? ਤਾਂ ਉਹ ਬੱਚਾ ਰੋਣੇ ਵਰਗਾ ਮੂੰਹ ਕਰਕੇ ਕਹਿੰਦਾ ਮੇਰਾ ਮਾਂ ਪਿਓ ਨਹੀਂ ਹੈ ਕੋਈ। ਬਈ ਤੇਰਾ ਘਰ-ਬਾਰ ਕੁਛ ਨਹੀਂ? ਕਹਿੰਦਾ ਨਹੀਂ। ਫਿਰ ਤੂੰ ਆਇਆ ਕਿੱਥੋਂ ਐ? ਉਹਨੇ ਕਿਹਾ ਜੀ ਮੈਂ ਤਾਂ ਦਿੱਲੀ ਭੀਖ ਮੰਗਦਾ ਸੀ, ਮੈਨੂੰ ਕੋਈ ਸਰਦਾਰ ਜੀ ਬਿਠਾ ਲਿਆ ਏ, ਉਹ ਇੱਥੇ ਛੱਡ ਗਏ ਨੇ, ਹੁਣ ਮੈਂ ਇੱਥੇ ਤਿੰਨੇ ਟਾਈਮ ਲੰਗਰ ਛਕ ਲੈਨਾ, ਇੱਥੇ ਸੇਵਾ ਕਰਦਾ, ਮੇਰਾ ਕੋਈ ਮਾਂ ਪਿਓ ਘਰ-ਬਾਰ ਨਹੀਂ। ਤਾਂ ਉਹ ਸਰਦਾਰ ਨੇ ਕਿਹਾ ਕਾਕਾ ਇਦਾਂ ਥੋੜੀ ਗੱਲ ਬਣਨੀ ਹੈ, ਤੂੰ ਕੋਈ ਕੰਮ ਵੀ ਕਰ, ਆ ਜਾ ਮੈਂ ਤੈਨੂੰ ਕੰਮ ਲਵਾ ਦਿੰਨਾ, ਸਵੇਰੇ ਸ਼ਾਮ ਇੱਥੇ ਆ ਕੇ ਨਾਮ ਜਪਾਇਆ ਕਰ, ਦਿਨੇ ਮੈਂ ਤੈਨੂੰ ਕੰਮ ਤੇ ਲਵਾ ਦਿੰਨਾ। ਇੱਕ ਸਰਦਾਰ ਜੀ ਕੋਲ ਕੱਪੜਿਆਂ ਦੀ ਦੁਕਾਨ ਤੇ ਲਵਾਤਾ। ਭਾਈ ਤੂੰ ਕੰਮ ਸਿੱਖ ਕਾਕਾ, ਸਾਰੀ ਉਮਰ ਫਿਰ ਰੋਜੀ ਵੀ ਕਰਨੀ, ਤੂੰ ਵੱਡਾ ਹੋ ਰਿਹਾ। ਉਹਨੂੰ ਕੱਪੜੇ ਦੀ ਦੁਕਾਨ ਤੇ ਲਾਤਾ। ਹੁਣ ਉਹ ਕੱਪੜੇ ਵਾਲੀ ਦੁਕਾਨ ਤੇ ਕੰਮ ਕਰਨ ਲੱਗ ਪਿਆ। ਉਹਨੀ ਕੱਪੜੇ ਦੀ ਦੁਕਾਨ ਦੇ ਉੱਪਰ ਇੱਕ ਕਮਰਾ ਉਹ ਰਹਿਣ ਵਾਸਤੇ ਦੇਤਾ। ਸਵੇਰੇ ਸ਼ਾਮ ਉਹ ਦਰਬਾਰ ਸਾਹਿਬ ਆਉਂਦਾ, ਆ ਕੇ ਨਾਮ ਜਪਾਉਂਦਾ, ਲੰਗਰ ਪ੍ਰਸ਼ਾਦਾ ਛਕਦਾ, ਫਿਰ ਸਾਰਾ ਦਿਨ ਦੁਕਾਨ ਤੇ। ਫਿਰ ਸ਼ਾਮਾਂ ਨੂੰ ਉਹਨੇ ਪੱਕਾ ਰੋਜ਼ ਨਾਮ ਜਪਾਉਣ ਵਾਲੀ ਸੇਵਾ ਲੈ ਲਈ। ਇੱਕ ਸਾਲ, ਦੋ ਸਾਲ, ਚਾਰ ਸਾਲ, ਪੰਜ, ਸੱਤ ਸਾਲ ਲੰਘ ਗਏ। ਇੰਨਾ ਕੁ ਵਿਸ਼ਵਾਸ ਸਰਦਾਰਾਂ ਨੂੰ ਹੋ ਗਿਆ ਨਾ ਦੁਕਾਨ ਵਾਲਿਆਂ ਨੂੰ, ਉਹਨੀ ਬਿੱਲ ਭਰਨ ਤੋਰਨਾ ਤਾਂ ਉਹਨੂੰ ਭੇਜ ਦੇਣਾ, ਘਰ ਦੀਆਂ ਕੋਈ ਚੀਜ਼ਾਂ ਲਿਆਉਣੀਆਂ ਉਹਨੂੰ ਭੇਜ ਦੇਣਾ, ਮਾਈਆਂ ਨੇ ਕੋਈ ਸਬਜ਼ੀ ਮੰਗਾਉਣੀ ਉਹਨੂੰ ਭੇਜਣਾ। ਇੱਥੋਂ ਤੱਕ ਹਜ਼ਾਰਾਂ ਲੱਖਾਂ ਰੁਪਈਆ ਉਹਦੇ ਹੱਥ ਇੱਕ ਦੂਜੇ ਨੂੰ ਭੇਜਣ ਲੱਗ ਪਏ। ਜਿਹੜਾ ਪੁਰਾਣਾ ਨੌਕਰ ਹੋ ਜਾਏ ਉੱਤੇ ਵਿਸ਼ਵਾਸ ਹੋ ਜਾਂਦਾ।
ਉਹ ਬੱਚਾ ਜਿਹੜਾ ਭੀਖ ਮੰਗਣ ਵਾਲਾ ਹੈ, ਜਿਹੜਾ ਕਿਸੇ ਅੱਗੇ ਇੱਕ ਇੱਕ ਦੋ ਦੋ ਰੁਪਈਆਂ ਲਈ ਹੱਥ ਅੱਡਦਾ ਸੀ, ਅੱਜ ਉਹਦੇ ਹੱਥਾਂ ਵਿੱਚ ਲੱਖਾਂ ਰੁਪਈਆ ਇੱਧਰ ਉੱਧਰ ਜਾਂਦਾ ਹੈ। ਸਰਦਾਰ ਜੀ ਭੇਜਦੇ ਨੇ, ਆਹ ਲੈ ਪੈਸੇ ਉਹਨੂੰ ਫੜਾ ਕੇ ਆਵੇ, ਆ ਪੈਸਿਆਂ ਦਾ ਪੈਕਟ ਫਲਾਨੇ ਨੂੰ ਫੜਾਇਆ ਦੂਜੇ ਥਾਂ ਤੇ। ਉਹਦੇ ਹੱਥਾਂ ਵਿੱਚ ਲੱਖਾਂ ਰੁਪਈਆ ਘੁੰਮਦਾ। ਇੱਕ ਬੇਨਤੀ ਸਮਝਿਓ ਸਾਧ ਸੰਗਤ, ਕੋਈ ਨਾਮ ਜਪਣ ਲੱਗ ਜਾਏ, ਮੇਰਾ ਗੁਰੂ ਭਿਖਾਰੀਆਂ ਤੋਂ ਰਾਜੇ ਬਣਾ ਦਿੰਦਾ। ਜਿਹੜੇ ਹੱਥ ਇੱਕ ਇੱਕ ਰੁਪਏ ਲਈ ਅੱਡੇ ਜਾਂਦੇ ਸੀ, ਉਹ ਹੱਥਾਂ 'ਚ ਹਜ਼ਾਰਾਂ ਰੁਪਈਆ ਆਉਂਦਾ, ਹੁਣ ਲੱਖਾਂ ਰੁਪਈਆ ਆਉਂਦਾ, ਭਾਵੇਂ ਉਹਦਾ ਨਹੀਂ ਸੀ। ਸੱਤ ਅੱਠ ਸਾਲ ਉਹਨੇ ਉਹ ਸਰਦਾਰਾਂ ਦੇ ਕੰਮ ਕੀਤਾ। ਹੁਣ ਉਹਦੀ ਉਮਰ ਵਡੇਰੀ ਹੋ ਗਈ, ਸੋਲਾਂ ਸਤਾਰਾਂ ਸਾਲ ਦਾ ਬੱਚਾ ਹੋ ਜਾਏ ਤਾਂ ਉਦੋਂ ਉਹਨੂੰ ਮਨ ਸਮਝ ਆਉਣ ਲੱਗ ਪੈਂਦਾ, ਮੇਰਾ ਘਰ ਕੋਈ ਨਹੀਂ, ਮਾਂ ਪਿਓ ਕੋਈ ਨਹੀਂ, ਮੈਂ ਫਿਊਚਰ 'ਚ ਕੀ ਕਰਾਂਗਾ। ਸੋਲਾਂ ਸਤਾਰਾਂ ਸਾਲ ਦਾ ਬੱਚਾ ਆਪਣਾ ਫਿਊਚਰ ਸੋਚਣ ਲੱਗ ਪੈਂਦਾ। ਜਦੋਂ ਹੁਣ ਮਨ 'ਚ ਇਹ ਆਉਣ ਲੱਗ ਪਿਆ, ਮੈਂ ਵੱਡਾ ਹੋ ਕੇ ਕੀ ਕਰੂੰਗਾ, ਸਾਰੀ ਉਮਰ ਇਹਨਾਂ ਦੇ ਨੌਕਰ ਰਹੂੰਗਾ, ਸਾਰੀ ਉਮਰ ਇਹਨਾਂ ਦੇ ਘਰ ਰਹਿਣਾ, ਮੈਂ ਸਾਰੀ ਉਮਰ ਇਸੇ ਤਰ੍ਹਾਂ ਰਵਾਂਗਾ, ਮੇਰਾ ਕੋਈ ਮਾਂ ਪਿਓ ਨਹੀਂ, ਘਰ-ਬਾਰ ਨਹੀਂ। ਅੱਜ ਉਹਦੇ ਚਿੱਤ ਵਿੱਚ ਖਿਆਲ ਆਇਆ, ਲੰਗਰ ਹਾਲ ਚੋਂ ਸੇਵਾ ਕਰਕੇ ਨਾਮ ਜਪਾ ਕੇ ਸਿੱਧਾ darbarsahib ਵੱਲ ਚਲਾ ਗਿਆ। ਪਰਕਰਮਾ ਸਰੋਵਰ ਦੇ ਕੰਢੇ ਖਲੋ ਕੇ ਅੱਖਾਂ ਭਰ ਕੇ ਹਰਮੰਦਰ ਸਾਹਿਬ ਵੱਲ ਰੋ ਕੇ ਕਹਿੰਦਾ, ਹੇ ਗੁਰੂ ਰਾਮਦਾਸ, ਮੇਰਾ ਕੋਈ ਮਾਂ ਪਿਓ ਨਹੀਂ ਹੈ, ਮੇਰਾ ਕੋਈ ਘਰ-ਬਾਰ ਨਹੀਂ ਹੈ, ਮੈਨੂੰ ਕੋਈ ਤੁਹਾਡੇ ਦਰ ਦਾ ਸਿੱਖ ਤੁਹਾਡੇ ਦਰ ਤੇ ਛੱਡ ਗਿਆ। ਮਹਾਰਾਜ, ਮੇਰਾ ਕੋਈ ਘਰ-ਬਾਰ ਰਹਿਣ ਦੀ ਜਗ੍ਹਾ, ਕੋਈ ਮਾਂ ਪਿਓ ਨਹੀਂ। ਜਦੋਂ ਅੱਖਾਂ ਭਰ ਕੇ ਰੋ ਰਿਹਾ, ਸਰੋਵਰ ਦੇ ਕੰਢੇ ਖੜੇ, ਇੰਨੇ ਨੂੰ ਇੱਕ ਬਜ਼ੁਰਗ ਨੇ ਆ ਕੇ ਪਿੱਛੋਂ ਮੋਢੇ ਤੇ ਹੱਥ ਧਰਿਆ। ਉਸ ਬਜ਼ੁਰਗ ਨੇ ਮੋਢੇ ਤੇ ਹੱਥ ਧਰ ਕੇ ਕਿਹਾ, ਬੇਟਾ ਰੋਂਦਾ ਕਿਉਂ ਐ, ਕਾਕਾ ਕੀ ਗੱਲ ਹੋਈ? ਉਹਨੇ ਕਿਹਾ, ਜੀ ਕੁਝ ਨਹੀਂ ਹੋਇਆ। ਕਿੱਥੋਂ ਆਏ? ਕਹਿੰਦਾ ਜੀ ਮੈਂ ਕਿੱਥੋਂ ਦੱਸਾਂ ਆਇਆ, ਮੈਂ ਤਾਂ ਭੀਖ ਮੰਗਣ ਵਾਲਾ ਸੀ, ਅੱਜ ਕਿਸੇ ਸਰਦਾਰਾਂ ਦੇ ਲੱਗਿਆ ਹੋਇਆ, ਮੇਰਾ ਕੋਈ ਮਾਂ ਪਿਓ ਕੋਈ ਘਰ-ਬਾਰ ਨਹੀਂ, ਇਸ ਲਈ ਮੈਂ ਰੋ ਰਿਹਾ। ਉਸ ਬਜ਼ੁਰਗ ਨੇ ਇੱਕ ਗੱਲ ਕਹੀ, ਕਹਿੰਦੇ ਬੇਟੇ ਰੋਈਦਾ ਨਹੀਂ, ਜਿਹਦਾ ਕੋਈ ਨਾ ਹੋਵੇ ਉਹਦਾ ਗੁਰੂ ਰਾਮਦਾਸ ਹੁੰਦਾ ਹੈ, ਜਿਹਦਾ ਕੋਈ ਨਾ ਹੋਵੇ ਉਹਦਾ ਗੁਰੂ ਰਾਮਦਾਸ ਹੁੰਦਾ ਹੈ, ਜਿਹਦਾ ਕੋਈ ਘਰ ਨਾ ਹੋਵੇ ਉਹਦਾ ਘਰ ਗੁਰੂ ਰਾਮਦਾਸ ਬਣਾਉਂਦਾ ਹੈ। ਪੁੱਤ ਤੂੰ ਨਾਮ ਜਪਿਆ ਕਰ, ਸੇਵਾ ਕਰ, ਗੁਰੂ ਰਾਮਦਾਸ ਆਪੇ ਘਰ ਸਵਾਰਨਗੇ। ਰਹਿੰਦਾ ਕਿੱਥੇ? ਉਹਨੇ ਕਿਹਾ ਜੀ ਫਲਾਨੇ ਕੱਪੜੇ ਦੀ ਦੁਕਾਨ। ਕੀ ਕਰਦੇ? ਕਹਿੰਦੇ ਜੀ ਬਸ ਉਹਨਾਂ ਦੀ ਨੌਕਰੀ। ਕਹਿੰਦੇ ਕਾਕਾ ਛੱਡ ਪਰੇ ਤੂੰ, ਆ ਮੇਰੇ ਨਾਲ ਚੱਲ। ਸਿੱਧਾ ਕੱਪੜੇ ਦੀ ਦੁਕਾਨ ਤੇ ਜਾ ਕੇ ਕਿਹਾ, ਸਰਦਾਰ ਜੀ ਇਹਨੇ ਨਹੀਂ ਹੁਣ ਤੁਹਾਡੇ ਕੋਲ ਕੰਮ ਕਰਨੇ, ਇਹ ਬੱਚਾ ਮੈਂ ਲੈ ਕੇ ਚੱਲੇ। ਲਿਜਾ ਕੇ ਸਾਧ ਸੰਗਤ ਇੱਕ ਮਹਾਂਪੁਰਸ਼ਾਂ ਕੋਲ ਛੱਡ ਦਿੱਤਾ। ਉਹ ਮਹਾਂਪੁਰਸ਼ਾਂ ਕੋਲ ਬੱਚੇ ਨੂੰ ਛੱਡਿਆ, ਇਹਨੂੰ ਕੀਰਤਨ ਪਾਠ ਸਿਖਾਓ। ਉੱਥੇ ਚਾਰ ਸਾਲ ਰਹਿ ਕੇ ਉਹਨੇ ਕੀਰਤਨ ਸਿੱਖਿਆ, ਪਾਠ ਸਿੱਖਿਆ। ਹੁਣ ਉਹੀਓ ਬੱਚਾ ਚਿੱਟੇ ਕੱਪੜੇ ਪਾਉਣ ਲੱਗ ਪਿਆ।
ਉਹਨੂੰ ਕੀਰਤਨ ਵੀ ਆ ਗਿਆ, ਪਾਠ ਵੀ ਆ ਗਿਆ, ਨਾਲ ਕਥਾ ਵਖਿਆਨ ਵੀ ਆ ਗਈ, ਮਹਾਂਪੁਰਸ਼ਾਂ ਦੀ ਸੇਵਾ ਕਰਨ ਲੱਗ ਪਿਆ। ਹਰ ਮਹੀਨੇ ਦਰਬਾਰ ਸਾਹਿਬ ਜਾਂਦਾ, ਜਾ ਕੇ ਨਾਮ ਜਪਾਉਂਦਾ, ਹਰ ਮਹੀਨੇ ਦਰਬਾਰ ਸਾਹਿਬ ਜਾ ਕੇ ਸੇਵਾ ਕਰਦਾ। ਐਦਾਂ ਲੰਘਦਿਆਂ ਲੰਘਦਿਆਂ ਪੰਜ ਸੱਤ ਸਾਲ ਹੋਰ ਲੰਘ ਗਏ। ਉਹ ਬੱਚੇ ਨੇ ਇੰਨੀ ਸੇਵਾ ਕੀਤੀ, ਐਸਾ ਕੀਰਤਨ ਉਹਨੂੰ ਪਾਠ ਆਇਆ। ਗੁਰੂ ਰਾਮਦਾਸ ਮਹਾਰਾਜ ਨੇ ਨਜ਼ਰ ਕੀਤੀ, ਸਾਧ ਸੰਗਤ, ਉਹ ਮਹਾਂਪੁਰਸ਼ਾਂ ਨੇ ਜਗ੍ਹਾ ਲੈ ਕੇ ਉਹਨੂੰ ਅਸਥਾਨ ਦੀ ਸੇਵਾ ਦਿੱਤੀ। ਅੱਜ ਤੁਸੀਂ ਹੈਰਾਨ ਹੋਵੋਗੇ, ਇੱਕ ਬਹੁਤ ਵੱਡੇ ਅਸਥਾਨ ਦਾ, ਗੁਰਦੁਆਰੇ ਦਾ ਉਹ ਸੇਵਾਦਾਰ, ਭਾਵ ਉੱਥੋਂ ਦਾ ਸੰਤ ਹੈ। ਲੋਕੀ ਉਹਨੂੰ ਹੱਥ ਜੋੜ ਕੇ ਸੰਤ ਮਹਾਂਪੁਰਸ਼ ਕਹਿੰਦੇ ਨੇ। ਤੇ ਤੁਸੀਂ ਹੈਰਾਨ ਹੋਵੋਗੇ, ਤੀਹ ਤੀਹ ਲੱਖ ਦੀਆਂ ਗੱਡੀਆਂ ਵਿੱਚ ਅੱਜ ਉਹ ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ ਹੈ। ਜਗ੍ਹਾ ਜ਼ਮੀਨ ਦਾ ਮਾਲਕ ਹੈ, ਡੇਰੇ ਦਾ ਮਾਲਕ ਹੈ, ਲੋਕ ਸੰਤ ਕਰਕੇ ਮੱਥਾ ਟੇਕਦੇ ਨੇ, ਸਨਮਾਨ ਕਰਦੇ ਨੇ। ਤੀਹ ਤੀਹ ਲੱਖ ਦੀਆਂ ਗੱਡੀਆਂ ਵਿੱਚ ਅੱਜ ਉਹ ਦਰਬਾਰ ਸਾਹਿਬ ਸੇਵਾ ਕਰਨ ਜਾਂਦਾ, ਅੱਜ ਵੀ ਸੇਵਾ ਕਰਦਾ, ਅੱਜ ਵੀ ਮੱਥਾ ਟੇਕਦਾ, ਪਰ ਜੋ ਅੱਜ ਭਿਖਾਰੀ ਨਹੀਂ ਰਿਹਾ। ਅੱਜ ਗੁਰੂ ਰਾਮਦਾਸ ਮਹਾਰਾਜ ਨੇ ਉਹਨੂੰ ਪੂਜਣ ਯੋਗ ਬਣਾਤਾ। ਲੋਕੀ ਹੱਥ ਜੋੜ ਕੇ ਉਹਨੂੰ ਕਹਿੰਦੇ ਨੇ, ਬਾਬਾ ਜੀ ਸਾਡੀ ਅਰਦਾਸ ਕਰ ਦਿਓ, ਬਾਬਾ ਜੀ ਸਾਡੇ ਤੇ ਆ ਕਿਰਪਾ ਕਰ ਦਿਓ। ਜਿਹੜਾ ਕਦੇ ਭੀਖ ਮੰਗਦਾ ਸੀ, ਉਹਨੂੰ ਗੁਰੂ ਰਾਮਦਾਸ ਮਹਾਰਾਜ ਨੇ ਲੱਖਾਂ ਦੀ ਜਾਇਦਾਦ ਦਾ ਮਾਲਕ ਬਣਾ ਦਿੱਤਾ। ਕਿਹੜੀ ਚੀਜ਼ ਹੈ ਜਿਹੜੀ ਗੁਰੂ ਦੇ ਘਰੋਂ ਨਹੀਂ ਮਿਲਦੀ? ਬਸ ਸ਼ਰਤ ਇੱਕ ਹੈ, ਸਿੱਖਾ ਵਿਸ਼ਵਾਸ ਰੱਖ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਹਿਰਦੈ ਪ੍ਰਗਟਾਇਆ। ਭਾਈ ਉਹਦੇ ਹਿਰਦੇ 'ਚ ਤਤ ਗਿਆਨ ਪ੍ਰਗਟ ਹੁੰਦਾ। ਤੇ ਜੇ ਵਿਸ਼ਵਾਸ ਨਾ ਹੋਵੇ ਫਿਰ ਗੁਰੂ ਦਾ ਕੋਈ ਦੋਸ਼ ਨਹੀਂ। ਫਿਰ ਪਾਤਸ਼ਾਹ ਨੇ ਸਿੱਧਾ ਕਿਹਾ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ। ਭਾਈ ਗੁਰੂ ਤਾਂ ਪੂਰਾ ਸੀ, ਗੁਰੂ ਕੀ ਕਰੇ, ਤੇਰੇ ਮਨ ਦੇ ਅੰਦਰ ਚੂਕ ਪੈਦਾ ਹੋ ਗਈ। ਪੜੋ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗ ਗਈ, ਜਿਉ ਵਾਂਸ ਵਜਾਈਏ ਫੂਕ। ਮੈਂ ਉਹਨਾਂ ਨੂੰ ਮਿਲ ਕੇ ਆਉਣਾ, ਤੁਹਾਡਾ ਵੀ ਕਦੇ ਮਨ ਕਰੇ ਤਾਂ ਮਿਲਿਓ। ਆ ਕੋਈ ਬਹੁਤਾ ਦੂਰ ਨਹੀਂ, ਮਲੋਟ ਉਹਨਾਂ ਨੇ ਅਸਥਾਨ ਬਣਾਇਆ, ਹਜ਼ਾਰਾਂ ਲੋਕ ਆਉਂਦੇ ਨੇ, ਤੀਹ ਤੀਹ ਲੱਖ ਦੀਆਂ ਗੱਡੀਆਂ 'ਚ ਅੱਜ ਦਰਬਾਰ ਸਾਹਿਬ ਜਾਂਦਾ। ਭੀਖ ਮੰਗਣ ਵਾਲਿਆਂ ਨੂੰ ਗੁਰੂ ਅੱਜ ਵੀ ਰਾਜੇ ਬਣਾ ਦਿੰਦਾ, ਸ਼ਰਤ ਇੱਕ ਹੈ, ਕਿਸੇ ਨੂੰ ਵਿਸ਼ਵਾਸ ਹੋਵੇ। ਪਰ ਉਹ ਯਾਦ ਰੱਖਦਾ, ਜਦੋਂ ਦਰਬਾਰ ਸਾਹਿਬ ਜਾਂਦਾ, ਘੰਟਿਆਂ ਬੱਧੀ ਪਰਕਰਮਾਂ ਦੇ ਕੰਢੇ ਬਹਿ ਕੇ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਦਾ, ਦਾਤਾ ਮੈਂ ਭਿਖਾਰੀ ਬਣ ਕੇ ਤੇਰੇ ਘਰ ਆਇਆ ਸੀ, ਤੂੰ ਲੱਖਾਂ ਦੀਆਂ ਗੱਡੀਆਂ ਤੇ ਜਾਇਦਾਦ ਦਾ ਮਾਲਕ ਬਣਾ ਦਿੱਤਾ। ਮੈਂ ਭੀਖ ਮੰਗਣ ਵਾਲਾ ਤੇਰੇ ਦਰ ਤੇ ਆਇਆ ਸੀ, ਤੂੰ ਦੁਨੀਆ ਦੇ ਪੂਜਣ ਤੇ ਸਤਿਕਾਰਨ ਯੋਗ ਮੈਨੂੰ ਬਣਾ ਦਿੱਤਾ।
ਅੱਜ ਵੀ ਗੁਰੂ ਤੋਂ ਚਿੱਤ ਜੋੜ ਕੇ ਉਹ ਬਲਿਹਾਰ ਜਾਂਦਾ ਹੈ। ਆਓ ਆਪਾਂ ਵੀ ਗੁਰੂ ਰਾਮਦਾਸ ਸਾਹਿਬ ਤੋਂ ਇੱਕ ਵਾਰ ਬਲਿਹਾਰ ਜਾ ਕੇ ਕਹੀਏ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਆਖੋ ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲ, ਗੱਜ ਕੇ ਸਤਿਗੁਰ, ਵਾਹ ਵਾਹ, ਸਤਿਗੁਰ ਕੈ ਬਲ। ਗੱਜ ਕੇ ਪੜੋ, ਜਿੰਨਾ ਜਿੰਨਾ ਪਿਆਰ ਆ ਗੁਰੂ ਰਾਮਦਾਸ ਮਹਾਰਾਜ ਜੀ ਨਾਲ ਉਨਾ ਹੀ ਉੱਚਾ ਬੋਲੋ ਅੰਦਰੋਂ। ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ, ਆਹਾ ਵਾਹ ਵਾਹ, ਸਤਿਗੁਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਤਾਈਓ ਪਾਤਸ਼ਾਹ ਨੇ ਕਿਹਾ, ਬਾਣੀ ਗੁਰੂ ਗੁਰੂ ਹੈ ਬਾਣੀ, ਪੜੋ ਵਿੱਚ ਬਾਣੀ ਅੰਮ੍ਰਿਤ। ਬਾਣੀ ਪੜੋ ਤਾਂ ਗੁਰੂ ਮੰਨ ਕੇ ਪੜਿਓ, ਵੇ ਬਾਣੀ ਤੁਹਾਨੂੰ ਵੇਖ ਰਹੀ ਹੈ। ਮੈਨੂੰ ਇੱਕ ਮਹਾਂਪੁਰਸ਼ ਕਹਿੰਦੇ, ਜਪਜੀ ਸਾਹਿਬ ਕਿੰਨੇ ਕੁ ਮਿੰਟਾਂ 'ਚ ਪੜ੍ਹ ਲੈਂਦੇ ਹੋ? ਮੈਂ ਉਹਨਾਂ ਨੂੰ ਕਿਹਾ ਜੀ ਦਸ ਕੁ ਮਿੰਟ ਵਿੱਚ। ਕਹਿੰਦੇ ਅੱਛਾ ਜੀ, ਦਸ ਮਿੰਟ 'ਚ ਜਪਜੀ ਸਾਹਿਬ ਹੋ ਜਾਂਦਾ? ਮੈਂ ਉਹਨਾਂ ਨੂੰ ਕਿਹਾ ਜੀ ਯਾਦ ਹੁੰਦਾ ਤਾਂ ਕਰ ਲਈਦਾ ਛੇਤੀ। ਉਹ ਕਹਿੰਦੇ ਭਾਈ ਸਾਨੂੰ ਤਾਂ ਗਿਆਨੀਓ, ਸਾਨੂੰ ਤਾਂ ਟਾਈਮ ਕਹਿੰਦੇ ਪੰਜਾਹ ਪੰਜਾਹ ਮਿੰਟ ਲੱਗ ਜਾਂਦੇ, ਇੱਕ ਇੱਕ ਘੰਟੇ 'ਚ ਕਈ ਵਾਰ ਜਪਜੀ ਸਾਹਿਬ ਹੁੰਦਾ। ਮੈਂ ਕਿਹਾ ਜੀ ਇੰਨਾ ਹੌਲੀ ਪੜ੍ਹਦੇ ਹੋ ਤੁਸੀਂ। ਉਹ ਕਹਿੰਦੇ ਤੁਸੀਂ ਦਸ ਮਿੰਟ 'ਚ ਕਿਵੇਂ ਪੜ੍ਹ ਲੈਂਦੇ ਹੋ? ਕੱਲਾ ਪੜ੍ਹਦੇ ਹੀ ਹੋ, ਗੁਰੂ ਨਾਲ ਗੱਲਾਂ ਨਹੀਂ ਕਰਦੇ, ਤੁਹਾਨੂੰ ਜਪਜੀ ਸਾਹਿਬ ਵਿੱਚੋਂ ਗੁਰੂ ਨਾਨਕ ਨਹੀਂ ਦਿਸਦਾ। ਇੱਕ ਵਾਰ ਆਖੋ ਸਤਨਾਮ ਸ੍ਰੀ। ਕਹਿੰਦੇ ਤੁਹਾਨੂੰ ਅੱਖਰ ਹੀ ਦਿਸਦੇ ਨੇ, ਤੁਹਾਨੂੰ ਜਪਜੀ ਸਾਹਿਬ ਵਿੱਚੋਂ ਗੁਰੂ ਨਾਨਕ ਨਜ਼ਰ ਨਹੀਂ ਆਉਂਦੇ। ਓਏ ਜਪਜੀ ਸਾਹਿਬ ਗੁਰੂ ਨਾਨਕ ਨਾਲ ਸਿੱਧੀਆਂ ਗੱਲਾਂ ਨੇ। ਜਦੋਂ ਜਪਜੀ ਸਾਹਿਬ ਪੜ੍ਹੋ ਉਦੋਂ ਗੁਰੂ ਨਾਲ ਸਿੱਧੀ ਗੱਲ ਕਰੋ। ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਪਰਤੱਖ ਗੁਰੂ ਨਿਸਤਾਰੇ। ਕਦੋਂ ਪੜੋ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ। ਹਾਂ ਗੁਰ ਬਾਣੀ ਕਹਿ ਸੇਵਕ ਜਨ ਮਾਨੈ, ਪਰਤੱਖ ਗੁਰੂ ਪਰਤੱਖ ਗੁਰੂ ਨਿਸਤਾਰੇ, ਗੁਰੂ ਦਾ ਪ੍ਰਤੱਖ ਨਿਸਤਾਰਾ। ਤਾਈਓ ਪਾਤਸ਼ਾਹ ਨੇ ਕਿਹਾ ਸ਼ਬਦ ਗੁਰੂ ਹੈ, ਤੂੰ ਵਿਸ਼ਵਾਸ ਨਾਲ ਜਪ ਕੇ ਵੇਖ, ਗੁਰੂ ਪ੍ਰਗਟ ਹੈ। ਔਰ ਸਾਧ ਸੰਗਤ, ਇਹ ਠੀਕ ਹੈ, ਅਸੀਂ ਕਿਸੇ ਦੇ ਵਿਰੋਧੀ ਨਹੀਂ, ਨਾ ਨਿੰਦਿਆ ਕਰਨੀ ਚਾਹੀਦੀ ਹੈ, ਨਾ ਨਿੰਦਿਆ ਕਰਨ ਦੀ ਸਾਨੂੰ ਇਜਾਜ਼ਤ ਹੈ, ਪਰ ਸੱਚ ਬੋਲਣਾ ਚਾਹੀਦਾ ਹੈ। ਅੱਜ ਵੀ ਜਿਹੜੇ ਡੇਰੇਦਾਰ ਲੋਕਾਂ ਨੂੰ ਮਗਰ ਲਾ ਕੇ ਮੱਥਾ ਟਿਕਾਉਂਦੇ ਨਾ ਗੁਰੂ ਬਣ ਕੇ, ਮਾਫ ਕਰਿਓ, ਵਿਆਖਿਆ ਗੁਰਬਾਣੀ ਦੀ ਕਰਦੇ ਨੇ ਉਹ, ਸ਼ਬਦ ਗੁਰਬਾਣੀ ਦਾ ਹੀ ਪੜ੍ਹਨਗੇ। ਇੱਥੇ ਪੰਜਾਬ 'ਚ ਵੀ ਡੇਰੇ ਨੇ, ਉਹਨਾਂ ਦਾ ਹੈੱਡ ਆਫਿਸ ਦਿੱਲੀ ਬਣਿਆ। ਔਰ ਸਾਧ ਸੰਗਤ, ਮੈਂ ਉਹਨਾਂ ਦੀ ਇੱਕ ਦਿਨ ਵਿਆਖਿਆ ਸੁਣਨ ਲੱਗ ਪਿਆ, ਤਾਂ ਉਹ ਵਿਆਖਿਆ ਪਤਾ ਕਿੱਥੋਂ ਕਰ ਰਹੇ? ਆਨੰਦ ਸਾਹਿਬ ਦੀ ਬਾਣੀ ਚੋਂ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕਹਿ ਕਿਹਾ ਤੁਧ ਕਰਮ ਕਮਾਇਆ। ਇੰਨਾ ਵੱਡਾ ਉਹਨਾਂ ਦਾ ਹੈੱਡ ਆਫਿਸ ਦਿੱਲੀ ਹੈ, ਸੈਂਕੜੇ ਡੇਰੇ ਨੇ, ਤੇ ਵਿਆਖਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ। ਸ਼ਬਦ ਗੁਰੂ ਦੀ ਵਿਆਖਿਆ, ਜਿਨ੍ਹਾਂ ਦਾ ਦਸ ਦਸ ਕਿਲੋਮੀਟਰ ਤੇ ਡੇਰਾ ਪੰਜਾਬ ਚ ਆਉਂਦਾ, ਉਹ ਵੀ ਵਿਆਖਿਆ ਕਰਨਗੇ ਗੁਰੂ ਦੀ ਬਾਣੀ ਚੋਂ। ਗੁਰੂ ਦੀ ਬਾਣੀ ਤੋਂ ਬਗੈਰ ਪੱਲੇ ਕੁਝ ਵੀ ਨਹੀਂ। ਹਾਂ ਠੀਕ ਹੈ, ਬਾਹਰੋਂ ਕੋਈ ਕਵਿਤਾਵਾਂ ਜੋੜ ਸਕਦਾ ਹੈ, ਪਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਔਰ ਸ਼ਬਦ ਗੁਰੂ ਜਿਹੜਾ ਉਹ ਦਰਗਾਹ ਤੱਕ ਜਾਂਦਾ ਹੈ। ਛੋਟੀ ਜਿਹੀ ਇੱਕ ਗੱਲ ਧਿਆਨ ਨਾਲ ਸੁਣਿਓ, ਫਿਰ ਸਮਾਪਤੀ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਜੋਗੀ ਸਵਾਲ ਕਰਦੇ, ਕਹਿੰਦੇ ਮਹਾਰਾਜ ਤੁਹਾਡਾ ਗੁਰੂ ਕੌਣ ਹੈ? ਇੰਨੀ ਛੋਟੀ ਉਮਰ 'ਚ ਸੁਮੇਰ ਪਰਬਤ ਤੇ ਆ ਗਏ ਹੋ, ਚਾਲੀ ਸਾਲ ਦੀ ਉਮਰ ਹੈ, ਕਾਲੀ ਕੱਕੀ ਦਾੜ੍ਹੀ ਹੈ, ਗੋਰਖ ਦੇ ਮੱਤ ਨੂੰ ਬਦਲ ਕੇ ਨਾਨਕ ਮੱਤ ਬਣਾ ਦਿੱਤਾ ਹੈ, ਇੰਨੀ ਵੱਡੀ ਕਰਾਮਾਤ, ਤੁਹਾਡਾ ਗੁਰੂ ਕੌਣ ਹੈ? ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਮੈਂ ਕੋਈ ਕਰਾਮਾਤ ਨਹੀਂ ਵਿਖਾ ਰਿਹਾ। ਕਹਿੰਦੇ ਫਿਰ ਕਾਹਦਾ ਆਸਰਾ ਹੈ? ਉੱਥੇ ਪਾਤਸ਼ਾਹ ਨੇ ਇੱਕ ਬਚਨ ਕਿਹਾ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਤੇ ਜੋਗੀਆਂ ਪੁੱਛਿਆ ਗੁਰੂ ਕੌਣ ਹੈ? ਸਾਹਿਬ ਨੇ ਕਿਹਾ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਤਿੰਨ ਤਿੰਨ ਸੌ ਸਾਲ ਦੀ ਉਮਰ ਦੇ ਜੋਗੀਆਂ ਦੇ ਚੌਂਕੜੇ ਖੁੱਲ ਗਏ। ਹੈਂ, ਸ਼ਬਦ ਗੁਰੂ ਕੋਈ ਸਰੀਰ ਗੁਰੂ ਨਹੀਂ ਹੈ? ਪਾਤਸ਼ਾਹ ਨੇ ਕਿਹਾ ਨਹੀਂ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦੋਂ ਕਿਹਾ ਸ਼ਬਦ ਗੁਰੂ ਹੈ, ਸਰੀਰ ਗੁਰੂ ਨਹੀਂ, ਉਹਨਾਂ ਦੇ ਚੌਂਕੜੇ ਖੁੱਲ ਗਏ। ਸਾਧ ਸੰਗਤ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬਚਨ ਸੁਣ ਕੇ ਹੈਰਾਨ ਹੋ ਗਏ। ਪਾਤਸ਼ਾਹ ਨੇ ਕਿਹਾ ਕੋਈ ਸਰੀਰ ਗੁਰੂ ਨਹੀਂ ਹੈ। ਇੱਕ ਨੁਕਤਾ ਨੋਟ ਕਰਿਓ, ਦੋ ਪੁਰਬ ਸਿੱਖ ਕੌਮ ਕਦੇ ਵੀ ਜ਼ਿੰਦਗੀ 'ਚ ਨਹੀਂ ਮਨਾਏਗੀ, ਨਾ ਆਉਣਗੇ। ਇਹ ਤੁਸੀਂ ਸੁਣਦੇ ਰਹਿੰਦੇ ਹੋ। ਪਹਿਲਾ ਪੁਰਬ ਇਹ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਕੋਈ ਗੁਰਤਾ ਗੱਦੀ ਨਹੀਂ ਮਨਾ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਕੋਈ ਗੁਰਤਾ ਗੱਦੀ ਨਹੀਂ। ਪਤਾ ਕਿਉਂ? ਗੁਰੂ ਨਾਨਕ ਸਾਹਿਬ ਮਹਾਰਾਜ ਧੁਰ ਦਰਗਾਹ ਤੋਂ ਗੁਰੂ ਨੇ। ਤਾਈਓ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਸਤਿਗੁਰ ਨਾਨਕ ਪ੍ਰਗਟਿਆ। ਕੱਲਾ ਨਾਨਕ ਨਹੀਂ ਪ੍ਰਗਟਿਆ, ਨਾਲ ਲਿਖਿਆ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਅੱਛਾ, ਕੱਲਾ ਨਾਨਕ ਨਹੀਂ ਪੈਦਾ ਹੋਇਆ। ਭਾਈ ਗੁਰਦਾਸ ਸਾਹਿਬ ਲਿਖਦੇ ਸੁਣੀ ਪੁਕਾਰ ਦਾਤਾਰ ਪ੍ਰਭ, ਨਾਲ ਕੀ ਲਿਖਿਆ? ਗੁਰ ਨਾਨਕ ਜਗ ਮਾਹੇ ਪਠਾਇਆ। ਉਹ ਧੁਰ ਦਰਗਾਹ ਤੋਂ ਥਾਪੇ ਗੁਰੂ ਨੇ। ਇਸ ਲਈ ਪਾਤਸ਼ਾਹ ਨੇ ਕਿਹਾ ਜੋਗੀਓ, ਸਰੀਰ ਗੁਰੂ ਨਹੀਂ ਹੈ, ਸ਼ਬਦ ਗੁਰੂ ਹੈ। ਸਰੀਰ ਚੇਲਾ ਵੀ ਨਹੀਂ ਹੈ, ਸਰੀਰ ਨੇ ਮਰ ਜਾਣਾ, ਸ਼ਬਦ ਦਾ ਚੇਲਾ ਸੁਰਤ ਹੈ। ਅੰਦਰ ਦੀ ਸੁਰਤੀ ਰੱਬ ਦੀ ਦਰਗਾਹ ਵਿੱਚ ਜਾਏਗੀ ਔਰ ਸੁਰਤ ਨਾਲ ਸਿਰਫ ਸ਼ਬਦ ਰੱਬ ਦੀ ਦਰਗਾਹ ਤੇ ਜਾਏਗਾ, ਸਰੀਰ ਨਹੀਂ ਜਾ ਸਕੇਗਾ। ਸ੍ਰੀ ਗੁਰ ਕੇਰ ਸਰੀਰ ਹੈ ਜੋ ਸਭ ਸਮਾਨ ਸਭ ਸਥਾਨ ਸਭ ਨਹਿ ਦਰਸੈ ਹੈ। ਸਰੀਰ ਹਰ ਥਾਂ ਤੇ ਨਹੀਂ ਜਾ ਸਕਦਾ, ਸ਼ਬਦ ਹਰ ਥਾਂ ਤੇ ਮੌਜੂਦ ਹੈ। ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ। ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਦੇ ਲੜ ਲਾਇਆ ਹੈ। ਪੂਰੀ ਦੁਨੀਆ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਹੈ। ਇੱਥੇ ਸੁਖਾਸਣ ਹੋਣਾ, ਅਮਰੀਕਾ ਤੇ ਕੈਨੇਡਾ 'ਚ ਪਹਿਲਾਂ ਪ੍ਰਕਾਸ਼ ਹੋ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰੀ ਦੁਨੀਆ ਵਿੱਚ ਕਦੇ ਸੁਖਾਸਣ ਨਹੀਂ ਹੁੰਦਾ। ਚੌਵੀ ਘੰਟੇ ਚੌਵੀ ਆਵਰ ਪ੍ਰਕਾਸ਼ਮਾਨ ਨੇ। ਸ਼ਬਦ ਗੁਰੂ ਹਰ ਥਾਂ ਤੇ ਜਾ ਸਕਦਾ ਹੈ, ਸਰੀਰ ਗੁਰੂ ਹਰੇਕ ਥਾਂ ਤੇ ਨਹੀਂ ਜਾ ਸਕਦਾ। ਇੱਕ ਜਿਨ੍ਹਾਂ ਦਾ ਡੇਰਾ ਬਹੁਤ ਜ਼ਿਆਦਾ ਚੱਲਦਾ ਹੈ ਨਾ ਸਾਰੀਆਂ ਸਟੇਟਾਂ 'ਚ, ਚਲੋ ਅਸੀਂ ਨਿੰਦਿਆ ਨਹੀਂ ਕਰਦੇ ਕਿਸੇ ਦੇ, ਉਹਨਾਂ ਦੀ ਹੁਣ ਉਹ ਸਵਾਲ ਜਵਾਬ ਆਉਣ ਲੱਗ ਪਏ ਮੋਬਾਈਲਾਂ ਤੇ। ਉਹਨਾਂ ਦਾ ਉਹ ਬਾਬਾ ਸਤਿਕਾਰਯੋਗ ਹੈ, ਕਿਉਂਕਿ ਅੱਜ ਤੱਕ ਉਹਨੇ ਕੋਈ ਵਿਵਾਦ ਨਹੀਂ ਖੜਾ ਕੀਤਾ, ਅਸੀਂ ਧੰਨਵਾਦੀ ਹਾਂ। ਉਹਨਾਂ ਦੇ ਸਵਾਲ ਜਵਾਬ ਹੁੰਦੇ ਨੇ। ਤੇ ਇੱਕ ਲੜਕੀ ਨੇ ਸਵਾਲ ਕੀਤਾ, ਕਹਿੰਦੀ ਬਾਬਾ ਜੀ ਇੱਕ ਸਵਾਲ ਕਰਨਾ ਸੀ। ਉਹ ਕਹਿੰਦੇ ਬੇਟੇ ਦੱਸ। ਕਹਿੰਦੇ ਬਾਬਾ ਜੀ ਮੇਰੀ ਦਾਦੀ ਨੇ ਵੀ ਨਾਮ ਭਜਨ ਵੱਡੇ ਮਹਾਰਾਜ ਜੀ ਤੋਂ ਲਿਆ ਹੋਇਆ ਤੇ ਮੇਰੀ ਮੰਮਾ ਨੇ ਵੀ, ਮੰਮੀ ਨੇ ਜਿਹੜਾ ਨਾਮ ਭਜਨ ਮੰਮਾ ਨੇ ਲਿਆ ਉਹ ਵੀ ਦੂਜੇ ਵੱਡੇ ਮਹਾਰਾਜ ਤੋਂ ਲਿਆ। ਤੇ ਕਹਿੰਦੇ ਅਸੀਂ ਨਾਮ ਭਜਨ ਲਿਆ ਤੁਹਾਡੇ ਤੋਂ। ਕਹਿੰਦੀ ਮੇਰੀ ਦਾਦੀ ਦਸ ਸ਼ਬਦ ਜਪਦੀ ਹੈ, ਸਾਨੂੰ ਤੁਸੀਂ ਪੰਜ ਦਿੱਤੇ ਨੇ। ਤਾਂ ਮੋਹਰਿਓਂ ਬਾਬਾ ਕਹਿੰਦਾ ਵੀ ਮੇਰੇ ਕੋਲ ਤਾਂ ਪੰਜੇ ਹੀ ਆ, ਜੇ ਕਿਸੇ ਨੇ ਦਸ ਬਣਾ ਲਏ ਹੋਣਗੇ ਉਹਦਾ ਪਤਾ ਹੋਊ। ਹਾਸੇ 'ਚ ਗੱਲ ਕਹਿ, ਜੇ ਕਿਸੇ ਨੇ ਦਸ ਬਣਾਏ ਉਹਨੂੰ ਪਤਾ ਹੋਊਗਾ, ਮੈਂ ਤੇ ਪੰਜੇ ਹੀ ਆ ਮੇਰੇ ਕੋਲ, ਮੈਂ ਪੰਜ ਤੁਹਾਨੂੰ ਦਿੱਤੇ, ਉਹ ਪੰਜ ਜਪੋ। ਫਿਰ ਉਹ ਲੜਕੀ ਕਹਿੰਦੀ ਇੱਕ ਸਵਾਲ ਹੋਰ ਹੈ, ਕਹਿੰਦੀ ਮੇਰੀ ਮੰਮਾ ਹੁਣ ਉਹ ਪੈਂਹਠ ਈਅਰ ਓਲਡ ਹੈ, ਉਹ ਪੁੱਛਦੀ ਹੈ ਵੀ ਮੇਰੇ ਵੱਲੋਂ ਪੁੱਛੋ, ਜਦੋਂ ਮੇਰਾ ਅੰਤਮ ਸਮਾਂ ਆਉਣਾ ਹੈ, ਮੈਂ ਨਾਮ ਭਜਨ ਤਾਂ ਵੱਡੇ ਮਹਾਰਾਜ ਤੋਂ ਲਿਆ ਹੋਇਆ, ਮੈਨੂੰ ਵੱਡੇ ਮਹਾਰਾਜ ਲੈਣ ਆਉਣਗੇ ਕਿ ਤੁਸੀਂ ਆਓਗੇ? ਜਿਹੜਾ ਮੌਜੂਦ ਹੈ ਹੁਣ, ਮੈਨੂੰ ਵੱਡੇ ਮਹਾਰਾਜ ਲੈਣ ਆਉਣਗੇ ਅੰਤਮ ਸਮੇਂ ਕਿ ਤੁਸੀਂ ਆਓਗੇ? ਮੋਹਰਿਓਂ ਬਾਬਾ ਚੁੱਪ ਕਰ ਗਿਆ, ਕਿਉਂਕਿ ਸਰੀਰ ਲੈਣ ਆਏ ਨਹੀਂ ਸਕਦਾ। ਸ਼ਬਦ ਗੁਰੂ ਹੈ, ਸਰੀਰ ਨਹੀਂ ਕਿਸੇ ਨੂੰ ਲੈਣ ਆ ਸਕਦਾ। ਕਹਿੰਦੇ ਜਦੋਂ ਉਹਨੂੰ ਪੁੱਛਿਆ ਨਾ ਉਹਨੇ, ਇਹ ਸਵਾਲ ਜਵਾਬ ਨੈਟ ਤੇ ਪਏ, ਵੱਡੇ ਬਾਬਾ ਜੀ ਲੈਣ ਆਉਣਗੇ ਕਿ ਤੁਸੀਂ ਆਓਗੇ, ਮੰਮੀ ਪੁੱਛ ਰਹੀ ਹੈ, ਉਹਨਾਂ ਦੀ ਉਮਰ ਪੈਂਹਠ ਈਅਰ ਓਲਡ ਹੈ। ਤੇ ਮੋਹਰਿਓਂ ਬਾਬਾ ਪਤਾ ਕੀ ਕਹਿੰਦਾ? ਕਹਿੰਦਾ ਤੇਰੀ ਮੰਮੀ ਦੀ ਉਮਰ ਕਿੰਨੀ ਹੈ? ਕਹਿੰਦੀ ਜੀ ਪੈਂਹਠ ਈਅਰ ਓਲਡ। ਕਹਿੰਦਾ ਭਾਰ ਕਿੰਨਾ ਕੁ ਹੈ? ਕਹਿੰਦੀ ਜੀ ਉੱਦਾਂ ਸਰੀਰ ਭਾਰ ਹੈ, ਇੱਕ ਕੁਇੰਟਲ ਤੋਂ ਵੱਧ ਹੈ। ਕਹਿੰਦਾ ਫਿਰ ਜਿੰਨਾ ਭਾਰ ਹੈ ਇਸ ਹਿਸਾਬ ਨਾਲ ਤਾਂ ਸਾਨੂੰ ਦੋਵਾਂ ਨੂੰ ਆਉਣਾ ਪੈਣਾ ਹੈ। ਮਤਲਬ ਮੈਨੂੰ ਵੀ ਆਉਣਾ ਪਊ ਤੇ ਵੱਡੇ ਮਹਾਰਾਜ ਨੂੰ ਵੀ ਲੈਣਾ ਪਊ। ਕਹਿੰਦੇ ਜਿਸ ਹਿਸਾਬ ਨਾਲ ਉਹਦਾ ਭਾਰ ਜ਼ਿਆਦਾ ਹੈ ਫਿਰ ਤਾਂ ਲੱਗਦਾ ਦੋਹਾਂ ਨੂੰ ਆਉਣਾ ਪਏਗਾ। ਕਹਿਣ ਤੋਂ ਭਾਵ ਗੱਲ ਉਹਨੇ ਹਾਸੇ 'ਚ ਇਸ ਲਈ ਟਾਲਤੀ ਵੀ ਸਰੀਰ ਲੈਣ ਨਹੀਂ ਆ ਸਕਦਾ, ਕਿਉਂਕਿ ਸ਼ਬਦ ਹੀ ਗੁਰੂ ਹੈ। ਰੱਬ ਦੀ ਦਰਗਾਹ ਵਿੱਚ ਸ਼ਬਦ ਨੇ ਨਾਲ ਖੜਨਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਆਪਣੇ ਘਰ ਵਿੱਚ ਨਾਮ ਜਪਣਾ ਸ਼ੁਰੂ ਕਰੋ। ਜੇ ਕਿਸੇ ਨੇ ਕੋਈ ਨਾਮ ਭਜਨ ਲਿਆ ਸਾਨੂੰ ਇਤਰਾਜ਼ ਨਹੀਂ ਹੈ, ਪਰ ਨਾਮ ਜਪੋ, ਇਹ ਹਕੀਕਤ ਹੈ। ਨਾਮ ਹੀ ਦਰਗਾਹ ਤੱਕ ਜਾਏਗਾ, ਸਰੀਰ ਨਹੀਂ ਜਾਏਗਾ। ਇਹੀਓ ਗੱਲ ਪਾਤਸ਼ਾਹ ਨੇ ਕਹੀ। ਫਿਰ ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ।